Sufi Ghar Baba Bulleh Shah. ਕੱਲ੍ਹ ਅਸੀਂ ਸੁਣਿਆ ਸੀ ਕਿ ਇਨਾਇਤ ਸ਼ਾਹ ਨੇ ਬੁੱਲੇ ਸ਼ਾਹ ਨੂੰ ਹੰਕਾਰ ਤੋਂ ਦੂਰ ਰਹਿਣ ਦੀ ਸਲਾਹ ਦਿੱਤੀ ਅਤੇ ਉਸ ਨੂੰ ਮਾਫ਼ ਵੀ ਕਰ ਦਿੱਤਾ ਸੀ। ਇੱਕ ਚੇਲੇ ਦਾ ਆਦਰਸ਼ ਹੋਣਾ ਚਾਹੀਦਾ ਹੈ ਕਿ ਉਹ ਆਪਣੇ ਆਪ ਨੂੰ ਆਪਣੇ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਦੇਵੇ। ਗੁਰੂ ਮਹਾਨ ਹੈ, ਮੁਸੀਬਤਾਂ ਤੋਂ ਨਾ ਡਰੋ। ਬਹਾਦਰ ਚੇਲਿਓ, ਅੱਗੇ ਵਧੋ। ਇੱਕ ਚੇਲੇ ਤੇ ਆਉਣ ਵਾਲੀਆਂ ਮੁਸੀਬਤਾਂ ਗੁਰੂ ਵੱਲੋਂ ਲੁਕੇ ਭੇਸ ਵਿੱਚ ਮਿਲੇ ਅਸ਼ੀਰਵਾਦ ਵਾਂਗ ਹੁੰਦੀਆਂ ਹਨ। ਇਹਨਾਂ ਦਿਨਾਂ ਦੇ ਦੌਰਾਨ ਬੁੱਲੇ ਸ਼ਾਹ ਦੇ ਪਿਤਾ ਮੌਲਵੀ ਸਾਹਿਬ ਆਸ਼ਰਮ ਆਏ। ਦਰਅਸਲ ਬੁੱਲੇ ਸ਼ਾਹ ਦੇ ਕਿਸੇ ਨਜ਼ਦੀਕੀ ਰਿਸ਼ਤੇਦਾਰ ਦਾ ਵਿਆਹ ਮੁਕੱਰਰ ਹੋ ਗਿਆ ਸੀ। ਇਸੇ ਲਈ ਮੌਲਵੀ ਸਾਹਿਬ ਉਸ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲੈ ਕੇ ਜਾਣ ਲਈ ਆਏ ਸਨ। ਇਸ ਲਈ ਉਹਨਾਂ ਨੇ ਬਾ-ਅਦਬ ਸ਼ਾਹ ਇਨਾਇਤ ਤੋਂ ਪ੍ਰਵਾਨਗੀ ਲਈ। ਗੁਰੂਦੇਵ ਨੇ ਬੁੱਲੇ ਸ਼ਾਹ ਨੂੰ ਹੁਕਮ ਦੇਣ ਲਈ ਆਪਣੀ ਕੁਟੀਆ ਵਿੱਚ ਬੁਲਾਇਆ। ਬੁੱਲੇ ਸ਼ਾਹ, ਤੇਰੇ ਪਿਤਾ ਜੀ ਆਏ ਹਨ। ਤੈਨੂੰ ਆਪਣੇ ਕਿਸੇ ਅਜ਼ੀਜ਼ ਦੀ ਨਿਗਾਹ ਵਿੱਚ ਲਿਆਉਣ ਦੀ ਇੱਛਾ ਨਾਲ ਆਏ ਹਨ। ਇਸ ਲਈ ਤੈਨੂੰ ਕੁਝ ਦਿਨਾਂ ਲਈ ਉਹਨਾਂ ਨਾਲ ਜਾਣਾ ਚਾਹੀਦਾ ਹੈ। ਸ਼ਾਹ ਜੀ, ਵੈਸੇ ਤਾਂ ਤੁਸੀਂ ਹੀ ਸਾਰੇ ਬ੍ਰਹਿਮੰਡ ਲਈ ਨਿਯਮ ਬਣਾਉਂਦੇ ਹੋ, ਫਿਰ ਵੀ ਇੱਕ ਗੱਲ ਮੇਰੇ ਮਨ ਵਿੱਚ ਆ ਰਹੀ ਹੈ। ਕੀ ਗੱਲ ਹੈ, ਮੈਨੂੰ ਦੱਸੋ। ਸ਼ਾਹ ਜੀ, ਜਿਸ ਦੇ ਅੰਦਰ ਵਸਿਆ ਯਾਰ, ਉੱਠਿਆ ਯਾਰੋ ਯਾਰ ਪੁਕਾਰ, ਨਾ ਉਹ ਚਾਹੇ ਰਾਗ ਨਾ ਤਾਰ, ਐਵੇਂ ਬੈਠਾ ਖੇੜੇ ਹਾਲ। ਗੁਰੂਦੇਵ, ਜਿਸ ਵਿੱਚ ਤੁਸੀਂ ਮੌਜੂਦ ਹੋ, ਜਿਸ ਦੀ ਹਰ ਖ਼ਬਰ ਤੁਹਾਡਾ ਹੀ ਖਿਆਰੋ ਕੈਦ ਹੋਵੇ, ਫਿਰ ਉਹ ਅਜਨਬੀਆਂ ਦੇ ਇਕੱਠ ਵਿੱਚ ਕਿਉਂ ਜਾਵੇਗਾ? ਗੁਰੂਦੇਵ, ਜਿਸ ਦੀ ਅੰਦਰੂਨੀ ਦੁਨੀਆ ਵਿੱਚ ਤੁਹਾਡੀ ਕਿਰਪਾ ਨਾਲ ਇਲਾਹੀ ਗੀਤ ਗੂੰਜਣ ਲੱਗ ਪਏ ਹੋਣ, ਉਸ ਦਾ ਜਸ਼ਨ ਅਤੇ ਨਜ਼ਰਾਂ ਦੇ ਸਾਜ਼ਾਂ ਨਾਲ ਕੀ ਲੈਣਾ ਦੇਣਾ ਹੈ? ਜੇ ਮੈਂ ਗੁਸਤਾਖੀ ਕਰ ਰਿਹਾ ਹਾਂ ਤਾਂ ਕਿਰਪਾ ਕਰਕੇ ਮੈਨੂੰ ਮਾਫ਼ ਕਰਨਾ ਗੁਰੂਦੇਵ, ਪਰ ਮੈਂ ਨਿਕਾਹ ਟਿਕਾ ਤੇ ਜਾ ਕੇ ਕੀ ਕਰਾਂਗਾ?
ਮੈਂ ਤੇਰੀਆਂ ਭਾਵਨਾਵਾਂ ਦੀ ਕਦਰ ਕਰਦਾ ਹਾਂ ਬੁੱਲੇ ਸ਼ਾਹ, ਪਰ ਆਪਣੇ ਪਿਤਾ ਦੀਆਂ ਭਾਵਨਾਵਾਂ ਨੂੰ ਇਸ ਤਰ੍ਹਾਂ ਨਜ਼ਰਅੰਦਾਜ਼ ਕਰਨਾ ਵੀ ਠੀਕ ਨਹੀਂ ਹੈ। ਤੇ ਫਿਰ ਇਹ ਕੁਝ ਦਿਨਾਂ ਦੀ ਤਾਂ ਗੱਲ ਹੈ, ਇਸ ਲਈ ਚਲਾ ਜਾ। ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਗੁਰੂ ਜੀ, ਪਰ ਮੇਰੀ ਤੁਹਾਨੂੰ ਸਿਰਫ ਇੱਕ ਬੇਨਤੀ ਹੈ ਕਿ ਤੁਸੀਂ ਇਸ ਨਿਕਾਹ ਦੇ ਮੌਕੇ ਜ਼ਰੂਰ ਆਓ। ਇਨਸ਼ਾਅੱਲਾਹ ਤੁਹਾਡਾ ਨੂਰਾਨੀ ਦਰਸ਼ਨ ਪ੍ਰਾਪਤ ਕਰਨ ਤੋਂ ਬਾਅਦ ਸੈਯਦ ਪਰਿਵਾਰ ਵਿੱਚ ਵੀ ਰੂਹਾਨੀ ਇਬਾਦਤ ਪ੍ਰਤੀ ਦਿਲਚਸਪੀ ਪੈਦਾ ਹੋਵੇਗੀ। ਠੀਕ ਹੈ ਬੁੱਲੇ, ਮੈਂ ਇਸ ਤੇ ਜ਼ਰੂਰ ਗੌਰ ਕਰਾਂਗਾ। ਬੁੱਲੇ ਸ਼ਾਹ ਆਪਣੇ ਗੁਰੂ ਦੇ ਹੁਕਮ ਤੇ ਆਪਣੇ ਪਿਤਾ ਮੌਲਵੀ ਸਾਹਿਬ ਨਾਲ ਚਲਾ ਗਿਆ। ਸ਼ਾਹੀ ਗੱਡੀ ਆਸ਼ਰਮ ਦੇ ਗੇਟ ਤੇ ਉਹਨਾਂ ਦੀ ਉਡੀਕ ਕਰ ਰਹੀ ਸੀ। ਬੁੱਲੇ ਸ਼ਾਹ ਅਤੇ ਉਸ ਦੇ ਪਿਤਾ ਉਸ ਵਿੱਚ ਬੈਠ ਗਏ। ਇਸ ਸਮੇਂ ਬੁੱਲੇ ਸ਼ਾਹ ਚੁੱਪ ਅਤੇ ਗੰਭੀਰਤਾ ਦੇ ਮਾਹੌਲ ਵਿੱਚ ਸੀ। ਪਤਾ ਨਹੀਂ ਕਿਸ ਤਰ੍ਹਾਂ ਦਾ ਅਣਜਾਣ ਡਰ ਉਸ ਦੇ ਦਿਲ ਦੇ ਕਿਸੇ ਕੋਨੇ ਨੂੰ ਕੁਰੇਦ ਰਿਹਾ ਸੀ। ਇਹ ਡਰ ਕਿਉਂ ਅਤੇ ਕਿਸ ਤਰ੍ਹਾਂ ਦਾ ਸੀ? ਕੀ ਉਸ ਨੂੰ ਗੁਰੂ ਜੀ ਤੋਂ ਵੱਖ ਹੋਣ ਕਰਕੇ ਬੇਚੈਨੀ ਮਹਿਸੂਸ ਹੋ ਰਹੀ ਸੀ, ਜਾਂ ਕੋਈ ਦੂਰ ਦਾ ਸ਼ੱਕ ਹੈ ਕਿ ਭਵਿੱਖ ਵਿੱਚ ਕਿਸੇ ਹਾਦਸੇ ਦੀ ਕੋਈ ਖਬਰ ਹੈ? ਕਿਤੇ ਮੇਰੇ ਤੋਂ ਕੋਈ ਗਲਤੀ ਤਾਂ ਨਹੀਂ ਹੋਣ ਵਾਲੀ, ਜਾਂ ਫਿਰ ਐਨੇ ਲੰਮੇ ਸਮੇਂ ਬਾਅਦ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਮਿਲਣਾ ਪੈ ਰਿਹਾ ਹੈ, ਇਸ ਲਈ ਮੈਨੂੰ ਥੋੜ੍ਹੀ ਘਬਰਾਹਟ ਹੋ ਰਹੀ ਹੈ। ਬੁੱਲੇ ਸ਼ਾਹ ਕੁਝ ਵੀ ਸਮਝ ਨਹੀਂ ਸਕਿਆ। ਖੈਰ, ਉਹ ਇਹਨਾਂ ਵਿਚਾਰਾਂ ਵਿੱਚ ਬਹੁਤਾ ਨਹੀਂ ਉਲਝਿਆ ਹੋਇਆ ਸੀ। ਰਸਤੇ ਵਿੱਚ ਬੁੱਲੇ ਸ਼ਾਹ ਨੇ ਆਪਣੇ ਗੁਰੂ ਨੂੰ ਮਨ ਵਿੱਚ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਿੱਤੀ, ਜੋ ਇਤਿਹਾਸ ਦੇ ਪੰਨਿਆਂ ਵਿੱਚ ਦਰਜ ਹੈ। ਆਪਣੇ ਸੰਗ ਰਲਾਈਂ ਪਿਆਰੇ, ਆਪਣੇ ਸੰਗ ਰਲਾਈਂ, ਪਹਿਲਾ ਨੇਹੁ ਲਗਾਇਆ ਸੀ ਤੈਂ ਆਪੇ ਚਾਈਂ ਚਾਈਂ। ਮੈਂ ਪਾਇਆ ਏ ਕਿ ਤੁਧ ਲਾਇਆ, ਆਪਣੀ ਓੜ ਨਿਭਾਈਂ। ਪੌਂਕਣ ਚਿੱਤੇ ਤੇ ਚਿੱਤਮ ਚਿੱਤੇ, ਪੌਂਕਣ ਕਰਨ ਅਦਾਈਂ। ਪਾਰ ਤੇਰੇ ਜਗਾਤਰ ਚੜ੍ਹਿਆ, ਕੰਡੇ ਲੱਖ ਰਲਾਈਂ।
ਹੌਲ ਦਿਲੇ ਦਾ ਥਰ ਥਰ ਕੰਬਦਾ, ਬੇੜਾ ਪਾਰ ਲੰਘਾਈਂ। ਕਰ ਲਈ ਬੰਦਗੀ ਸੱਚੇ ਰੱਬ ਦੀ, ਕਰਨ ਕਬੂਲ ਦੁਆਈਂ। ਬੁੱਲੇ ਸ਼ਾਹ ਤੇ ਸ਼ਾਹਾਂ ਦਾ ਮੁਖੜਾ, ਘੂੰਘਟ ਖੋਲ੍ਹ ਵਿਖਾਈਂ। ਆਪਣੇ ਸੰਗ ਰਲਾਈਂ ਪਿਆਰੇ, ਆਪਣੇ ਸੰਗ ਰਲਾਈਂ। ਹੇ ਮੇਰੇ ਮਾਲਕ, ਮੇਰੇ ਪਿਆਰੇ ਗੁਰੂਦੇਵ, ਮੈਨੂੰ ਹਮੇਸ਼ਾ ਆਪਣੀ ਕਿਰਪਾ ਦੀ ਛਾਂ ਹੇਠਾਂ ਰੱਖਣਾ। ਇਸ ਨਾਲ ਕੀ ਫਰਕ ਪੈਂਦਾ ਹੈ ਕਿ ਮੈਂ ਪਿਆਰ ਤੁਹਾਡੇ ਨਾਲ ਸ਼ੁਰੂ ਕੀਤਾ ਸੀ ਜਾਂ ਤੁਸੀਂ ਮੇਰੇ ਨਾਲ, ਪਰ ਤੁਸੀਂ ਇਸ ਪਿਆਰ ਨੂੰ ਅੰਤ ਤੱਕ ਰੱਖਣਾ ਪਵੇਗਾ। ਤੁਹਾਨੂੰ ਇਸ ਨੂੰ ਬਰਕਰਾਰ ਰੱਖਣਾ ਪਵੇਗਾ, ਕਿਉਂਕਿ ਹੇ ਗੁਰੂਦੇਵ, ਮੇਰੇ ਵਿੱਚ ਇਸ ਪਿਆਰ ਨੂੰ ਬਣਾਈ ਰੱਖਣ ਦੀ ਤਾਕਤ ਨਹੀਂ ਹੈ। ਮੈਨੂੰ ਪਤਾ ਹੈ ਕਿ ਇਸ ਰੂਹਾਨੀ ਰਸਤੇ ਤੇ ਚੱਲਣਾ ਇੰਨਾ ਆਸਾਨ ਨਹੀਂ ਹੈ। ਕਈ ਵਾਰ ਮੈਨੂੰ ਲੱਗਦਾ ਹੈ ਕਿ ਇਹ ਰਸਤਾ ਇੱਕ ਖੜਵੇਂ ਅਤੇ ਡਰਾਉਣੇ ਜੰਗਲ ਵਿੱਚੋਂ ਲੰਘਦਾ ਹੈ, ਜਿਸ ਵਿੱਚ ਮਾਇਆ ਡਾਕੇ ਮਾਰਦੀ ਹੈ ਜਾਂ ਲੁੱਟਦੀ ਰਹਿੰਦੀ ਹੈ। ਇਹ ਮਾਇਆ ਆਪਣੀ ਜਾਦੂਈ ਸ਼ਕਤੀ ਦਾ ਖੰਜਰ ਦਿਖਾ ਕੇ ਮੇਰੀ ਸਾਧਨਾ ਦੀ ਸਾਰੀ ਕਮਾਈ ਲੁੱਟ ਲੈਂਦੀ ਹੈ। ਖਾਸ ਪਾਤਰਾਂ ਦੇ ਭਿਆਨਕ ਕੁੱਤੇ ਅਤੇ ਸ਼ੇਰ ਇੱਥੇ ਭੌਂਕਦੇ ਅਤੇ ਗਰਜਦੇ ਰਹਿੰਦੇ ਹਨ। ਦੁਨਿਆਵੀ ਇੱਛਾਵਾਂ ਦਾ ਦਰਿਆ ਵੀ ਇੱਥੇ ਪੂਰੀ ਰਫ਼ਤਾਰ ਨਾਲ ਵਗਦਾ ਹੈ। ਇੱਛਾਵਾਂ ਦੇ ਭੂਤ ਇਸ ਦੇ ਕੰਢੇ ਲੁਕੇ ਹੋਏ ਹਨ। ਇਸ ਦੇ ਕੰਢੇ ਇੱਕ ਤਲਾਅ ਹੈ। ਉਹ ਮੈਨੂੰ ਧੋਖਾ ਦੇਣ ਅਤੇ ਇਸ ਨਦੀ ਵਿੱਚ ਸੁੱਟਣ ਲਈ ਤਿਆਰ ਹਨ। ਹੇ ਮੇਰੇ ਮਾਲਕ, ਮੇਰੇ ਗੁਰੂਦੇਵ, ਜਦੋਂ ਮੈਂ ਇਹ ਸਭ ਮਹਿਸੂਸ ਕਰਦਾ ਹਾਂ ਤਾਂ ਮੇਰਾ ਦਿਲ ਕੰਬਣ ਲੱਗ ਪੈਂਦਾ ਹੈ। ਇਸ ਲਈ ਮੈਂ ਤੁਹਾਨੂੰ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੇਰੀ ਕਿਸ਼ਤੀ ਇਸ ਨਦੀ ਦੇ ਪਾਰ ਲੈ ਜਾਓ। ਮੇਰੇ ਤੇ ਦਇਆ ਕਰੋ ਅਤੇ ਮੈਨੂੰ ਇਸ ਡਰਾਉਣੇ ਜੰਗਲ ਵਿੱਚੋਂ ਸੁਰੱਖਿਅਤ ਕੱਢਣਾ। ਗੁਰੂਦੇਵ, ਮੈਨੂੰ ਆਪਣੀ ਛਾਂ ਹੇਠਾਂ ਰੱਖਣਾ, ਅੰਤ ਤੱਕ ਮੈਨੂੰ ਸੰਭਾਲ ਕੇ ਰੱਖਣਾ। ਇਸ ਤਰ੍ਹਾਂ ਬੁੱਲੇ ਸ਼ਾਹ ਸਾਰੇ ਰਸਤੇ ਪ੍ਰਾਰਥਨਾ ਕਰਦਾ ਰਿਹਾ, ਜਦੋਂ ਤੱਕ ਗੱਡੀ ਸੈਯਦਾਂ ਦੀ ਪੁਸ਼ਤੈਨੀ ਹਵੇਲੀ ਦੇ ਦਰਵਾਜ਼ੇ ਦੇ ਅੰਦਰ ਖੜ੍ਹੀ ਨਹੀਂ ਹੋ ਗਈ।
ਜਦੋਂ ਬੁੱਲੇ ਸ਼ਾਹ ਨੇ ਅੱਖਾਂ ਖੋਲ੍ਹੀਆਂ ਤਾਂ ਉਸਨੇ ਆਪਣੇ ਸਾਹਮਣੇ ਹਵੇਲੀ ਨੂੰ ਇਸ ਤਰ੍ਹਾਂ ਸਜਿਆ ਹੋਇਆ ਦੇਖਿਆ, ਜਿਵੇਂ ਵਿਆਹ ਦੁਲਹਨ ਦਾ ਨਹੀਂ, ਸਗੋਂ ਹਵੇਲੀ ਦਾ ਹੋਵੇ। ਮੌਲਵੀ ਸਾਹਿਬ ਬੁੱਲੇ ਸ਼ਾਹ ਦੇ ਮੋਢੇ ਨੂੰ ਫੜ ਕੇ ਹਵੇਲੀ ਵਿੱਚ ਦਾਖਲ ਹੋਏ, ਕੁਝ ਅਜਿਹੇ ਅੰਦਾਜ਼ ਨਾਲ ਕਿ ਦੇਖੋ, ਮੈਂ ਇਸ ਪਰਿਵਾਰਕ ਜਸ਼ਨ ਦੇ ਮੌਕੇ ਤੇ ਆਪਣੇ ਫਕੀਰ ਸਾਹਿਬ ਪੁੱਤਰ ਨੂੰ ਲਿਆਇਆ ਹਾਂ। ਜਿਵੇਂ ਹੀ ਪਰਿਵਾਰ ਦੇ ਮੈਂਬਰਾਂ ਨੇ ਬੁੱਲੇ ਸ਼ਾਹ ਤੇ ਨਜ਼ਰ ਮਾਰੀ, ਚਾਰੇ ਪਾਸੇ ਆਵਾਜ਼ਾਂ ਵਿੱਚੋਂ ਸਿਰਫ ਇੱਕ ਹੀ ਲਾਈਨ ਸੁਣਾਈ ਦਿੱਤੀ, "ਖੁਸ਼ਾਮਦੀਦ, ਖੁਸ਼ਾਮਦੀਦ, ਸੁਸਵਾਗਤਮ।" ਮਾਂ ਅਤੇ ਬਜ਼ੁਰਗ ਅੱਗੇ ਆਏ ਅਤੇ ਅਸ਼ੀਰਵਾਦ ਦਿੱਤਾ। ਭਰਾਵਾਂ ਨੇ ਉਸ ਨੂੰ ਜੱਫੀ ਪਾਈ ਅਤੇ ਥਾਪੀ ਮਾਰੀ। ਪੂਰੇ ਪਰਿਵਾਰ ਨੇ ਬੁੱਲੇ ਸ਼ਾਹ ਨੂੰ ਘੇਰ ਲਿਆ। ਖੁਸ਼ੀ-ਖੁਸ਼ੀ ਦੇ ਵਟਾਂਦਰੇ ਤੋਂ ਬਾਅਦ ਹਾਸੇ ਮਜ਼ਾਕ ਦਾ ਦੌਰ ਚੱਲਿਆ। ਵਿਆਹ ਅਗਲੇ ਦਿਨ ਹੋਣਾ ਤੈਅ ਸੀ। ਅਜਿਹੀ ਸਥਿਤੀ ਵਿੱਚ ਤੁਸੀਂ ਵਿਆਹ ਤੋਂ ਇੱਕ ਦਿਨ ਪਹਿਲਾਂ ਦੇ ਮਾਹੌਲ ਦੀ ਕਲਪਨਾ ਹੀ ਕਰ ਸਕਦੇ ਹੋ। ਜਦੋਂ ਪੂਰਾ ਪਰਿਵਾਰ ਇੱਕ ਛੱਤ ਥੱਲੇ ਇਕੱਠਾ ਹੁੰਦਾ ਹੈ ਤਾਂ ਦਿਲ ਲੱਗੀ ਦੀ ਹੱਦ ਕੀ ਹੁੰਦੀ ਹੈ, ਅਤੇ ਉਹ ਵੀ ਕਿਸ ਦਰਜੇ ਦੀ, ਇੱਕਦਮ ਦੁਨਿਆਵੀ ਦਿਲ ਲੱਗੀ, ਦੁਨਿਆਵੀ ਮੁਸਕਾਰੀ। ਇਸੇ ਲਈ ਇਕੱਠ ਦੀ ਕੋਈ ਵੀ ਧੁਨ ਇਸ ਸਾਧਕ ਦੀ ਧੁਨ ਨਾਲ ਮੇਲ ਨਹੀਂ ਖਾਂਦੀ ਸੀ। ਕਿਸੇ ਕਵੀ ਨੇ ਦਿਲ ਦੀ ਇਸ ਹਾਲਤ ਨੂੰ ਇਸ ਤਰ੍ਹਾਂ ਬਿਆਨ ਕੀਤਾ ਹੈ ਕਿ ਕਹੀਂ ਜ਼ਿਕਰੇ ਦੁਨੀਆ, ਕਹੀਂ ਜ਼ਿਕਰੇ ਉਕਬਾ, ਕਹੀਂ ਜ਼ਿਕਰੇ ਦੁਨੀਆ, ਕਹੀਂ ਜ਼ਿਕਰੇ ਉਕਬਾ, ਹਾਏ ਕਹਾਂ ਆ ਗਿਆ ਮੈਂ ਮਹਿਕਦੇ ਸੇ ਨਿਕਲ ਕਰ। ਖੈਰ, ਉਹ ਆਪਣੀ ਨਾਪਸੰਦ ਖੁੱਲ੍ਹ ਕੇ ਨਹੀਂ ਦੱਸ ਸਕਦਾ ਸੀ। ਇਸ ਲਈ ਉਸਨੇ ਬੁੱਲ੍ਹਾਂ ਤੇ ਨਕਲੀ ਮੁਸਕਰਾਹਟ ਲੈ ਕੇ ਬੈਠਣ ਦੀ ਪੂਰੀ ਕੋਸ਼ਿਸ਼ ਕੀਤੀ। ਸ਼ਾਇਦ ਇਸੇ ਨੂੰ ਪ੍ਰੇਮੀ ਭੀੜ ਭੜੱਕੇ ਵਾਲੀ ਸੰਗਤ ਵਿੱਚ ਇਕੱਲੇ ਰਹਿਣਾ ਕਹਿੰਦੇ ਹਨ। ਰਾਤ ਜਦੋਂ ਬੁੱਲੇ ਸ਼ਾਹ ਨੂੰ ਉਹਨਾਂ ਦੀ ਮਹਿਫਿਲ ਵਿੱਚ ਜਾਣਾ ਪਿਆ ਤਾਂ ਉਸ ਨੂੰ ਅਪਮਾਨ ਅਤੇ ਮਜਬੂਰੀਆਂ ਸਹਿਣੀਆਂ ਪਈਆਂ ਸਨ।
ਬੁੱਲੇ ਸ਼ਾਹ ਨੂੰ ਮਜਬੂਰੀਆਂ ਦਾ ਹੰਕਾਰ ਸਹਿਣਾ ਪਿਆ। ਉਹ ਉਹਨਾਂ ਦੇ ਇਕੱਠ ਵਿੱਚ ਰੰਗੀਨ ਇਕੱਠ ਬਣ ਗਿਆ। ਸਾਰੇ ਮੁਸਕਰਾ ਰਹੇ ਸਨ, ਇਸੇ ਲਈ ਉਸ ਨੂੰ ਵੀ ਮੁਸਕਰਾਉਣਾ ਪਿਆ। ਕਿਸੇ ਤਰ੍ਹਾਂ ਮਜਬੂਰੀਆਂ ਦੀ ਇਹ ਰਾਤ ਖਤਮ ਹੋ ਗਈ ਅਤੇ ਨਿਰਧਾਰਤ ਸਮੇਂ ਤੱਕ ਸੈਯਦਾਂ ਦੀ ਜਾਇਦਾਦ ਦਾ ਹਰ ਕੋਨਾ ਆਪਣੀ ਪੂਰੀ ਸ਼ਾਨ ਵਿੱਚ ਆ ਗਿਆ। ਇਹ ਬਿਲਕੁਲ ਇੱਕ ਭਰਮ ਭਰੀ ਦੁਨੀਆ ਵਾਂਗ ਹੈ, ਜਿੱਥੇ ਹਰ ਚੀਜ਼ ਆਪਣੀ ਕੀਮਤ ਵਧਾ ਚੜ੍ਹਾ ਕੇ ਦੱਸ ਰਹੀ ਸੀ। ਸਿਰਫ ਚੀਜ਼ ਹੀ ਨਹੀਂ, ਸਗੋਂ ਇਸ ਦੁਨੀਆ ਦੇ ਵਾਸੀ ਵੀ, ਉਹ ਵੀ ਸਿਰ ਤੋਂ ਪੈਰਾਂ ਤੱਕ ਮਾਇਆ ਦੇ ਕੱਪੜਿਆਂ ਨਾਲ ਢਕੇ ਹੋਏ ਸਨ, ਮਾਇਆ ਦੇ ਸਤਰੰਗੀ ਰੰਗਾਂ ਵਿੱਚ ਰੰਗੇ ਹੋਏ ਸਨ। ਭਰਾਵਾਂ ਨੇ ਬੁੱਲੇ ਸ਼ਾਹ ਨਾਲ ਵੀ ਰੰਗਾਂ ਦੀ ਉਹੀ ਹੋਲੀ ਖੇਡੀ। ਉਹਨਾਂ ਨੇ ਉਸ ਦਾ ਸਾਦਾ ਸੂਤੀ ਕੁੜਤਾ ਪਜਾਮਾ ਉਤਾਰਿਆ ਅਤੇ ਉਸ ਦੀ ਜਗ੍ਹਾ ਉਸ ਨੂੰ ਰੇਸ਼ਮ ਅਤੇ ਕੜ੍ਹਾਈ ਵਾਲੀ ਸ਼ੇਰਵਾਨੀ, ਦੁਪੱਟਾ, ਟਿੱਲੇਦਾਰ ਜੁੱਤੀ, ਲਾਜਵਾਬ ਟੋਪੀ ਪਹਿਨਾਈ ਅਤੇ ਉਸ ਉੱਤੇ ਇਤਰ ਵੀ ਛਿੜਕਿਆ। ਇਸ ਤਰ੍ਹਾਂ ਉਹਨਾਂ ਨੇ ਬੁੱਲੇ ਸ਼ਾਹ ਦੇ ਸਰੀਰ ਨੂੰ ਆਪਣੇ ਰੰਗ ਵਿੱਚ ਰੰਗਿਆ। ਦੂਜੇ ਪਾਸੇ ਮੁੱਖ ਦਰਵਾਜ਼ੇ ਤੋਂ ਮਹਿਮਾਨ ਆਉਣੇ ਸ਼ੁਰੂ ਹੋ ਗਏ। ਸ਼ਹਿਰ ਦੀਆਂ ਉੱਚੀਆਂ-ਉੱਚੀਆਂ ਸ਼ਖਸੀਅਤਾਂ ਆਪਣੀ ਸ਼ਾਨੋ-ਸ਼ੌਕਤ ਨਾਲ ਅੰਦਰ ਆਉਣ ਲੱਗੀਆਂ। ਇੰਜ ਲੱਗ ਰਿਹਾ ਸੀ ਜਿਵੇਂ ਉਹਨਾਂ ਦੇ ਚਿਹਰਿਆਂ, ਕੱਪੜਿਆਂ ਅਤੇ ਤੋਹਫ਼ਿਆਂ ਤੋਂ ਕਿਰਨਾਂ ਚਮਕ ਰਹੀਆਂ ਹੋਣ। ਬੁੱਲੇ ਸ਼ਾਹ ਦਾ ਭਰਾ ਅਤੇ ਪਰਿਵਾਰਕ ਮੈਂਬਰ ਵੀ ਉਹਨਾਂ ਦੀ ਮੇਜ਼ਬਾਨੀ ਲਈ ਬਹੁਤ ਉਤਸ਼ਾਹ ਨਾਲ ਉਡੀਕ ਕਰ ਰਹੇ ਸਨ। ਪਰ ਫਿਰ ਇੱਕ ਵੱਖਰੀ ਕਿਸਮ ਦਾ ਮਹਿਮਾਨ ਇਸ ਸ਼ਾਨਦਾਰ ਦਰਵਾਜ਼ੇ ਵਿੱਚੋਂ ਅੰਦਰ ਆਇਆ। ਇਕੱਲਾ, ਖਾਲੀ ਹੱਥ, ਫਟੇ-ਫਟੇ ਕੱਪੜਿਆਂ ਵਿੱਚ, ਇੱਕ ਫ਼ਕੀਰ ਦੇ ਪਹਿਰਾਵੇ ਵਿੱਚ, ਬਹੁਤ ਹੀ ਬਦਸੂਰਤ। ਉਸ ਦੇ ਰੂਪ ਵਿੱਚ ਅਰਾਈਂ ਜਾਤੀ ਦੇ ਸਪਸ਼ਟ ਨਿਸ਼ਾਨ ਸਨ। ਗੋਬਰ ਦੀ ਬਦਬੂ ਆ ਰਹੀ ਸੀ। ਉਸ ਨੂੰ ਦੇਖ ਕੇ ਭਾਈ ਅਤੇ ਹੋਰ ਸਮਝ ਗਏ ਕਿ ਇਹ ਮਹਿਮਾਨ ਬੁੱਲੇ ਸ਼ਾਹ ਦੇ ਆਸ਼ਰਮ ਤੋਂ ਹੈ। ਉਹ ਮਨ ਹੀ ਮਨ ਸੋਚਣ ਲੱਗੇ ਕਿ ਇਨਾਇਤ ਸ਼ਾਹ ਨੇ ਕਿਹੋ ਜਿਹਾ ਨਮੂਨਾ ਮਹਿਮਾਨ ਚੁਣ ਕੇ ਭੇਜਿਆ ਹੈ ਕਿ ਪੂਰੇ ਆਸ਼ਰਮ ਵਿੱਚ ਉਸ ਤੋਂ ਵੱਧ ਬਦਸੂਰਤ ਚਿਹਰੇ ਅਤੇ ਮਾੜੀ ਹਾਲਤ ਵਾਲਾ ਕੋਈ ਹੋਰ ਆਦਮੀ ਨਹੀਂ ਸੀ।
ਉਹਨਾਂ ਨੇ ਨੱਕ ਮੂੰਹ ਢੱਕ ਕੇ ਇਸ ਅੱਗੇ ਵਧ ਰਹੇ ਮਹਿਮਾਨ ਨੂੰ ਚੁੱਕ ਕੇ ਇੱਕ ਦੋ ਪਲ ਤਾਂ ਘੂਰਿਆ, ਪਰ ਫਿਰ ਉਹ ਉਸ ਨੂੰ ਨਜ਼ਰਅੰਦਾਜ਼ ਕਰਨ ਲਈ ਉਸ ਸਵਾਗਤ ਵਾਲੀ ਜਗ੍ਹਾ ਤੋਂ ਖਿਸਕ ਗਏ। ਦੂਜੇ ਪਾਸੇ ਬੁੱਲੇ ਸ਼ਾਹ ਨੂੰ ਇਹ ਵੀ ਪਤਾ ਲੱਗਾ ਕਿ ਉਸ ਦਾ ਇੱਕ ਗੁਰੂ ਭਰਾ ਆਸ਼ਰਮ ਤੋਂ ਆਇਆ ਹੈ। ਗੁਰੂ ਜੀ ਖੁਦ ਨਹੀਂ ਆਏ, ਪਰ ਆਪਣੀ ਥਾਂ ਤੇ ਆਪਣੇ ਇੱਕ ਚੇਲੇ ਨੂੰ ਭੇਜਿਆ ਹੈ। ਬਸ ਹੁਣ ਕੀ ਸੀ? यही है ज़िंदगी अपनी, यही है बंदगी अपनी, कि उनका नाम आया और गर्दन झुक गई अपनी। ਗੁਰੂ ਦਾ ਜ਼ਿਕਰ, ਉਹਨਾਂ ਬਾਰੇ ਚਰਚਾ ਇੱਕ ਸਾਧਕ ਲਈ ਪ੍ਰਾਰਥਨਾ ਦਾ ਸੰਦੇਸ਼ ਹੈ। ਇਹ ਮਸਜਿਦ ਤੋਂ ਆ ਰਹੀ ਅਜ਼ਾਨ ਹੈ। ਇਹ ਮੰਦਰ ਵਿੱਚ ਵੱਜਦੀਆਂ ਘੰਟੀਆਂ ਦੀ ਟਨ ਟਨ ਆਵਾਜ਼ ਹੈ, ਜਿਸ ਨੂੰ ਸੁਣਦਿਆਂ ਹੀ ਦਿਲ ਆਪਣੇ ਆਪ ਹੀ ਮੁਹੱਬਤ ਦੀ ਨਮਾਜ਼ ਪੜ੍ਹਨ ਲੱਗ ਪੈਂਦਾ ਹੈ। ਸਾਹਾਂ ਵਿੱਚੋਂ ਧੂਫ ਧਾਗਿਆਂ ਵਰਗੀਆਂ ਪੂਜਾ ਦੀ ਖੁਸ਼ਬੂ ਆਉਂਦੀ ਹੈ। ਫਿਰ ਅੱਜ ਬੁੱਲੇ ਸ਼ਾਹ ਨੂੰ ਨਾ ਸਿਰਫ ਆਪਣੇ ਗੁਰੂ ਦਾ ਜ਼ਿਕਰ ਮਿਲਿਆ, ਸਗੋਂ ਉਹਨਾਂ ਦੇ ਜੀਵਤ ਪ੍ਰਤੀਨਿਧੀ ਦਾ ਵੀ ਜ਼ਿਕਰ ਆਇਆ। ਬੁੱਲੇ ਸ਼ਾਹ ਤੇਜ਼ ਕਦਮਾਂ ਨਾਲ ਮੁੱਖ ਦਰਵਾਜ਼ੇ ਵੱਲ ਭੱਜਿਆ। ਜਦੋਂ ਉਸਨੇ ਗੁਰੂ ਭਾਈ ਨੂੰ ਦੂਰੋਂ ਦੇਖਿਆ ਤਾਂ ਉਸਨੇ 50-60 ਕਦਮ ਚੱਲੇ ਹੋਣੇ ਕਿ ਉਸ ਨੂੰ ਦੂਰ ਤੋਂ ਗੁਰੂ ਭਾਈ ਨਜ਼ਰ ਆਇਆ। ਵਾਹ, ਅਫਜ਼ਲ ਆਇਆ ਹੈ। ਬੁੱਲੇ ਸ਼ਾਹ ਦਾ ਦਿਲ ਉਛਲਣ ਲੱਗ ਪੈਂਦਾ ਹੈ। ਪਰ ਇਹ ਕੀ? ਬੁੱਲੇ ਸ਼ਾਹ ਨੂੰ ਆਪਣੇ ਪੈਰਾਂ ਦੁਆਲੇ ਕਿਸੇ ਅਦਿੱਖ ਫੰਦੇ ਦੀ ਗੂੰਜ ਮਹਿਸੂਸ ਹੋਈ। ਆਪਣੀ ਛਾਤੀ ਤੇ ਇੱਕ ਭਾਰੀ ਬੋਝ ਮਹਿਸੂਸ ਹੋਇਆ। ਪਰ ਇਹ ਕੀ ਸੀ? ਇਹ ਕਿਹੋ ਜਿਹਾ ਭਾਰ ਸੀ ਜੋ ਉਸ ਨੂੰ ਆਪਣੇ ਗੁਰੂ ਭਰਾ ਨੂੰ ਮਿਲਣ ਲਈ ਬੁੱਲੇ ਸ਼ਾਹ ਦੇ ਕਦਮ ਰੋਕ ਰਿਹਾ ਸੀ?
ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।